ਦੇਖੋ ਜੜੀ ਅੱਜ ਅਸੀਂ ਇੱਥੇ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰ ਰਹੇ ਆ ਜੜੀ ਸਾਡੀ ਕਿਸਾਨ ਮਜ਼ਦੂਰ ਮੋਰਚਾ ਭਾਰਤ ਦਾ ਪੰਜਾਬ ਤੇ ਹਰਿਆਣਾ ਚੈਪਟਰ ਦੀ ਮੀਟਿੰਗ ਹੋਈ ਸੀ ਚੰਡੀਗੜ੍ਹ ਕਿਸਾਨ ਭਵਨ ਉਹਦੇ ਵਿੱਚ ਫੈਸਲੇ ਕੀਤੇ ਸੀਗੇ ਉਹਦੇ ਚ ਜਿਹੜਾ ਅਸੀਂ ਫੈਸਲਾ ਕੀਤਾ ਸੀਗਾ ਵੀ ਪੀਜੂ ਜਿਹੜਾ ਮੋਰਚਾ ਚੱਲ ਰਿਹਾ ਵਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦਾ ਕਿਸਾਨ ਮਜ਼ਦੂਰ ਮੋਰਚਾ ਪੂਰੀ ਤਰ੍ਹਾਂ ਸਮਰਥਨ ਕਰਦਾ ਔਰ ਕੱਲ 10 ਨੂੰ ਜਿਹੜਾ ਉੱਥੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਕੱਠ ਸੱਦਿਆ ਵਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਕੱਲ ਲਗਭਗ 10 ਵਜੇ ਦੇ ਨਾਲ ਅਸੀਂ ਗੁਰਦੁਆਰਾ ਅੰਮ੍ਰਿਤਸਰ ਇਕੱਠੇ ਹੋਵਾਂਗੇ ਔਰ ਫਿਰ ਉੱਥੇ ਯੂਨੀਵਰਸਿਟੀ ਵੱਲ ਨੂੰ ਜਾਵਾਂਗੇ ਜਿਹੜਾ ਕੱਲ ਦਾ ਵਤੀਰਾ ਕਰ ਰਹੀ ਆ ਪੰਜਾਬ ਤੇ ਕੇਂਦਰ ਸਰਕਾਰ ਇਹ ਠੀਕ ਨਹੀਂ ਖਾਸ ਕਰਕੇ ਕੇਂਦਰ ਸਰਕਾਰ ਜਿਵੇਂ ਵਿਦਿਆਰਥੀਆਂ ਨੂੰ ਡਰਾ ਰਹੀ ਹੈ ਯੂਨੀਵਰਸਿਟੀ ਦੇ ਅੰਦਰ ਜਿਵੇਂ ਪਾਬੰਦੀਆਂ ਵੜੀਆਂ ਜਾ ਰਹੀਆਂ ਵਾ ਜਿਵੇਂ ਛੁੱਟੀ ਕਰ ਦਿੱਤੀ ਗਈ ਆ 9 ਤੇ 10 ਦੀ ਇਹ ਡੈਮੋਕਰੇਸੀ ਤੇ ਵੱਡਾ ਹਮਲਾ ਹੈਗਾ ਆ ਦੂਸਰਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਪੱਟ ਨੇ ਫੈਸਲਾ ਪੰਜਾਬ ਚੈਪਟਰ ਨੇ ਕੀਤਾ ਸੀਗਾ ਵੀ ਜੜੀਆਂ ਸਾਡੀਆਂ ਮੰਗਾਂ ਰਹਿ ਰਹੀਆਂ ਵਾ ਖਾਸ ਕਰਕੇ ਸ਼ੰਭੂ ਤੇ ਖਨੌਰੀ ਦੇ ਵਿੱਚ ਜਿਵੇਂ ਸਾਡੇ ਮੋਰਚੇ ਨੂੰ ਅਖੇੜਿਆ ਗਿਆ ਉੱਥੋਂ ਉੱਥੋਂ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ ਗਈਆਂ ਸਮਾਨ ਭੰਦ ਤੌਰ ਕੀਤਾ ਗਿਆ ਉਹ ਸ਼ੰਭੂ ਦਾਇਤ 3 ਕਰੋੜ 77 ਲੱਖ ਦਾ ਜਿਹੜਾ ਵਾ ਉਹ ਖਰਚਾ ਵਾ ਜਿਹੜਾ ਲੱਗਾ ਹੋਇਆ ਵਾ ਅਰੇ ਇਹਦੇ ਗਾਂ ਖਨੌਰੀ ਦਾ ਅੱਡ ਹੈਗਾ ਵਾ ਉਹ ਵੀ ਤੁਹਾਨੂੰ ਡਿਟੇਲ ਦੱਸ ਦਾਂਗਾ ਉਹਨਾਂ ਵਾਲੇ ਸਮੇਂ ਦੇ ਵਿੱਚ ਵਿੱਚ ਔਰ ਇਹਦੇ ਨਾਲ ਦੀ ਨਾਲ ਜੜੀਆਂ ਪੰਜਾਬ ਦੇ ਅੰਦਰ ਮੰਗਾ ਹੜਾ ਦਾ ਮੁਆਵਜ਼ਾ ਵਾ ਸਾਡਾ ਉਹ ਬੇਸ਼ੱਕ ਕੇਜਰੀਬੀਰਾਲ ਸਾਹਿਬ ਗੁਜਰਾਤ ਚ ਜਾ ਕੇ ਕਹਿ ਰਹੇ ਸੀ ਦੇ ਦਿੱਤਾ ਦਿੱਤਾ ਦੁੱਤਾ ਕਿਸੇ ਨਹੀਂ ਹੈਗਾ ਥੋੜੀ ਬਹੁਤੀ ਤੋਂ ਬਾਅਦ ਇਹਦੇ ਨਾਲ ਦੀ ਨਾਲ ਜੜੀਆਂ ਪੰਜਾਬ ਦੀਆਂ ਜ਼ਮੀਨਾਂ ਜੈ ਤਾਂ ਤੁਸੀਂ 2 ਦਿਨ ਪਹਿਲਾਂ ਦੇਖਿਆ ਉਹ ਲੁਧਿਆਣੇ ਨੋਟੀਫਿਕੇਸ਼ਨ ਕਰਤਾ ਇਹਨਾਂ ਨੇ ਜੜੀ ਪੀਸੀਪੀਸੀਲ ਦੀ ਪੰਜਾਬ ਬਿਜਲੀ ਬੋਰਡ ਦੀ ਜ਼ਮੀਨ ਆ ਉਹ ਤੇ ਇਹਦੋਂ ਗਾਹ ਅਗਰੀਕਲਚਰ ਯੂਨੀਵਰਸਿਟੀ ਦੀ ਜ਼ਮੀਨ ਹੈ ਵੇਚਣ ਦੀ ਤਿਆਰੀ ਕਰਦੇ ਬਿਠੇ ਆ ਜੜੀਆਂ ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ ਸੀਗੀਆਂ ਪੰਜਾਬ ਰਾਜ ਬਿਜਲੀ ਬੋਰਡ ਨੂੰ ਉਹਦੇ ਚ ਮਤੇ ਚ ਲਿਖਿਆ ਗਿਆ ਸੀ ਵੀ ਵਰਤੀਆਂ ਜਾ ਸਕਦੀਆਂ ਵੇਚੀਆਂ ਨਹੀਂ ਜਾ ਸਕਦੀਆਂ ਇੱਕ ਤਾਂ ਇਹ ਇਹ ਪਖਿਆ ਆ ਮਸਲਾ ਵਾ ਇਹਨੂੰ ਰੋਕਣ ਦਾ ਸਵਾਲ ਆ ਗਾਹਾਂ ਗੰਨੇ ਦਾ ਬਕਾਇਆ ਲੈਣ ਦਾ ਸਵਾਲ ਹੈਗਾ ਉਹ ਮਸਲੇ ਵੀ ਸਾਡੇ ਸਾਹਮਣੇ ਖੜੇ ਹੈਗੇ ਪਰਾਲੀ ਦੇ ਉੱਤੇ ਜਿਵੇਂ ਕੇਸ ਪਾਏ ਜਾ ਰਹੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਜਿਵੇਂ ਕਰਜ਼ਾ ਮੁਕਤੀ ਜਾਂ ਐਮਐਸਪੀ ਦਾ ਗਰੰਟੀ ਕਾਨੂੰਨ ਦਾ ਮਸਲਾ ਹੈਗਾ ਜਿਹੜਾ ਬਚਿਆਗਾ ਔਰ ਜਿਵੇਂ ਕੇਸ ਪਾਏ ਆ ਪੰਜਾਬ ਦੇ ਅੰਦਰ ਦਿੱਲੀ ਵਾਲੇ ਇਹ ਤੋਂ ਗਾਂ ਆ ਬਹੁਤ ਸਾਰੇ ਮਸਲੇ ਸਾਡੇ ਹੈਗੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਸੰਘਰਸ਼ ਰਤ ਹੈਗੇ ਆ ਤੋਂ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਜਿਹੜੇ ਅਸੀਂ ਪ੍ਰਾਪਤੀ ਕਰਨੀਆਂ ਉਹ ਕਮ ਮਨੇ ਜਿਹੜੇ 2 3 ਐਲਾਨ ਪਹਿਲਾਂ ਕੀਤੇ ਆ 15 16 17 ਔਰ ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਬਿਜਲੀ ਸੋਧ ਬਿੱਲ 225 ਜਿਹੜਾ ਕੇਂਦਰ ਨੇ ਨਵਾਂ ਸੂਬਿਆਂ ਨਾਲ ਰਲ ਕੇ ਲਿਆਂਦਾ ਹੈਗਾ ਔਰ ਜੇ ਬਿਜਲੀ ਬੋਰਡ ਵਿਕ ਜਾਂਦਾ ਵਾ ਤੇ ਲਗਭਗ ਭਾਰਤ ਦੀ 80% ਜਨਤਾ ਪੰਜਾਬ ਦੀ ਜਨਤਾ ਦੇ ਹੱਥੋਂ ਬਿਜਲੀ ਖੁੱਸ ਜਾਣੀ ਹੈ ਅਰਬਾਂ ਖਰਬਾਂ ਦਾ ਅਦਾਰਾ ਜਿਹੜਾ ਵੇਚਣ ਜਾ ਰਹੀ ਸਰਕਾਰ ਇਹਨੂੰ ਧਿਆਨ ਵਿੱਚ ਰੱਖਦੇ ਆ 15 16 17 ਨੂੰ ਪੂਰੇ ਪੰਜਾਬ ਦੇ ਅੰਦਰ ਅਰਥੀ ਫੂਕ ਮਜਾਰੇ ਕਰਨ ਦਾ ਫੈਸਲਾ ਕੀਤਾ ਪੂਰਾ ਪਿੰਡ ਪੰਦਰੀ ਔਰ ਇਹ ਤੋਂ ਗਾਹਾਂ ਇਹ 10 ਦਸੰਬਰ ਨੂੰ ਜਿਹੜਾ ਵਾ ਉਹ ਜਿਹੜੇ ਪ੍ਰੀਪੇਡ ਮੀਟਰ ਆ ਪੰਜਾਬ ਦੇ ਅੰਦਰੋਂ ਠੀਕ ਹੈ ਜੀ ਉਹ ਸਾਰੇ ਪੁੱਟਕੇ ਨੇੜੇ ਦੇ ਦਫ਼ਤਰਾਂ 'ਚ ਜਮ੍ਹਾਂ ਕਰਨੇ ਹੈਗੇ ਆ ਔਰ ਇਹ ਫੈਸਲੇ ਆਪਾਂ ਪਹਿਲਾਂ ਕੀਤੇ ਸੀਗੇ ਪ੍ਰੈਸ 'ਚ ਆਏ ਹੋਗੇ ਨਵਾਂ ਫੈਸਲਾ ਜਿਹੜਾ ਹੈਗਾ ਕਿ 17 ਤੋਂ 17 ਦਸੰਬਰ ਤੋਂ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਗਾੜੀ ਮੋਰਚਾ ਲਾਵਾਂਗੇ ਆਪਣੀਆਂ ਮੰਗਾਂ ਨੂੰ ਪ੍ਰਾਪਤ ਕਰ ਲਈ ਔਰ ਇਹਦੇ ਪਿੱਛੇ ਆ ਵੀ ਅਸੀਂ ਕੁਛ ਵੀ ਜਿਹੜਾ ਲੋਕਾਂ ਨੂੰ ਸਮੱਸਿਆ ਦੇਵੇ ਕਰਨਾ ਨਹੀਂ ਚਾਹੁੰਦੇ ਸੋ ਦੋ ਦਿਨ ਅਸੀਂ ਸਰਕਾਰ ਦਾ ਵੇਟ ਕਰਾਂਗੇ ਪੰਜਾਬ ਸਰਕਾਰ ਦਾ ਵੀ ਉਹ ਕੀ ਸਾਡੇ ਨਾਲ ਗੱਲ ਕਰਦੀ ਹੈ ਚਾਹੀ ਨਹੀਂ ਕਰਦੀ 17 ਤੇ 18올 ਪੰਜਾਬ ਡੀਸੀ ਆਫਿਸ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਚੈਪਟਰ ਜਿਹੜਾ ਉਹ ਮੋਰਚਾ ਲਾਊਗਾ ਜੇ ਦੋ ਦਿਨਾਂ ਚ ਗੱਲ ਨਹੀਂ ਸੁਣੀ ਜਾਂਦੀ ਤੇ 17 19 ਤਰੀਕ ਨੂੰ ਰੇਲਾਂ ਦਾ ਪਈਆ ਜਾਮ ਹੋਊਗਾ ਅਸੀਂ ਨਹੀਂ ਚਾਹੁੰਦੇ ਵੀ ਰੇਲਾਂ ਤੇ ਜਾਈਏ ਤੇ ਲੋਕਾਂ ਨੂੰ ਸਮੱਸਿਆਵਾਂ ਆਉਣ ਸਾਡੀ ਮਜਬੂਰੀ ਜੇ ਸਰਕਾਰ ਨਹੀਂ ਗੱਲ ਸੁਣਦੀ ਹੈਗੀ ਤਾਂ ਫਿਰ ਲਗਭਗ ਕਹਿ ਲਓ ਵੀ 19 ਦਸੰਬਰ ਨੂੰ ਰੇਲ ਪਈਆ ਪੰਜਾਬ ਦੇ ਅੰਦਰ ਜਾਮ ਹੋਊਗਾ ਦੇਖਦੇ ਆ ਸਰਕਾਰ ਕਦੋਂ ਤੱਕ ਰੇਲ ਪਈਆ ਜਾਮ ਕਰਵਾ ਕੇ ਰੱਖਦੀ ਹੈਗੀ ਆ ਅਸੀਂ ਤਾਂ ਪਹਿਲੋ ਸਮਾਂ ਕੱਢ ਕੇ ਅੱਜ ਬਿਜੀ ਦੇ ਵਿੱਚੋਂ ਵੀ ਦੱਸਦਾ ਵੀ ਪ੍ਰੈਸ 'ਚ ਸਾਡੀ ਗੱਲ ਚੱਲੀ ਜਾਵੇ ਆ ਇੱਕ ਪ੍ਰੈਸ ਦਾ ਹਿੱਸਾ ਅੱਜ ਬਿਜੀ ਹੈਗਾ ਵਾ ਉਦੇ ਚ ਇਸ ਕਰਕੇ ਵੀ ਲੋਕ ਨਾ ਕਹਣ ਵੀ ਪਹਿਲੋ ਅਨਾਉਂਸਮੈਂਟ ਆ ਲਗਭਗ 1 ਮਹੀਨਾ ਪਹਿਲੋ ਅਨਾਉਂਸਮੈਂਟ ਅਸੀਂ ਕਰ ਦਿੱਤੀ ਆ ਵੀ ਸਰਕਾਰ ਸਮੇਂ ਰਹਿੰਦਿਆ ਗੱਲਬਾਤ ਕਰੇ ਗੱਲਬਾਤ ਨਾ ਬਹਿ ਕੇ ਮਸਲਿਆਂ ਦਾ ਹੱਲ ਕੱਢੇ ਜੇ ਹੱਲ ਨਹੀਂ ਕੱਢਦੀ ਤਾਂ ਫਿਰ ਮੋਰਚਾ ਲੱਗੂਗਾ ਡੀਸੀ ਦਫ਼ਤਰਾਂ 'ਕਾਢੀ ਮੋਰਚੇ ਤੋਂ ਬਾਅਦ ਵੇਟ ਤੋਂ ਬਾਅਦ ਫਿਰ 19 ਤੋਂ ਰੇਲ ਰੋਕੋ ਅੰਦੋਲਨ ਪੰਜਾਬ ਦੇ ਅੰਦਰ ਸ਼ੁਰੂ ਕਰਾਂਗੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਇਹਦੇ ਨਾਲ ਦੀ ਨਾਲ ਗੰਨੇ ਦੇ ਪਕਾਏ ਦੇ ਉੱਤੇ ਦੁਆਬੇ ਦੀਆਂ ਜਿਹੜੀਆਂ ਗੰਨੇ ਨਾਲ ਸਬੰਧਤ ਜਥੇਬੰਦੀਆਂ ਨੇ ਉਹ ਮੋਰਚਾ ਲਾਰੀਆਂ ਲਗਭਗ ਉਹ 18 ਨੂੰ ਜਲੰਧਰ ਡੀਸੀ ਤੇ ਉਹ ਤਰਨਾ ਦੇਣ ਗਈਆਂ ਬਕਾਇਆ ਲੈਣ ਵਾਸਤੇ ਜੇ ਉੱਥੇ ਗੱਲ ਨਹੀਂ ਸੁਣੀ ਜਾਂਦੀ ਜਿੱਥੇ ਕਿਸਾਨ ਮਜ਼ਦੂਰ ਮੋਰਚਾ ਵੀ ਉਹਨਾਂ ਦੀ ਸਪੋਰਟ ਕਰਦਾ ਸਾਡੀਆਂ ਜਥੇਬੰਦੀਆਂ ਬਹੁਤ ਸਾਰੀਆਂ ਵਿੱਚ ਨੇ ਹੋਰ ਜਥੇਬੰਦੀਆਂ ਵੀ ਨੇ ਆਪਣੀ ਜਥੇਬੰਦੀ ਵੀ ਸ਼ਾਮਲ ਹੋਊਗੀ ਉਹਦੇ ਵਿੱਚ ਨਹੀਂ ਤਾਂ ਫਿਰ 21 ਨੂੰ ਜਲੰਧਰ ਦੇ ਵਿੱਚ 21 ਨੂੰ ਜਿਹੜੀ ਮੇਨ ਹਾਈਵੇ ਆ ਠੀਕ ਆ ਉਹ ਜਾਮ ਹੋਊਗੀ ਅਸੀਂ ਨਹੀਂ ਚਾੁੰਦੇ ਵੀ ਇਹ ਹਾਈਵੇ ਜਾਮ ਕਰਨੀ ਪਵੇ ਲੋਕਾਂ ਨੂੰ ਖੱਜਲ ਖਰਾਬੀ ਹੋਵੇ ਪਹਿਲਾਂ ਵੀ ਦੁਆਬਾ ਜਦੋਂ ਕੱਟਿਆ ਜਾਂਦਾ ਪੂਰਾ ਪੰਜਾਬ ਕੱਟਿਆ ਜਾਂਦਾ ਮੁਸ਼ਕਲਾਂ ਤਾਂ ਸਰਕਾਰ ਬਕਾਇਆ ਸਾਡਾ ਸਾਲ-ਸਾਲ 2-2 ਸਾਲ ਹੋ ਗਿਆ ਇਹਦੇ 'ਤੇ ਹਾਈ ਕੋਰਟ ਦੀ ਜੱਜਮੈਂਟ ਹੈ ਵੀ 15 ਦਿਨ ਤੋਂ ਵੱਧ ਤੁਸੀਂ ਗੰਨੇ ਦਾ ਬਕਾਇਆ ਰੱਖ ਨਹੀਂ ਸਕਦੇ ਅਗੇ ਕੈਨ ਕਮਿਸ਼ਨ ਦੀ ਕੋ ਲਾ ਵੀ ਕਹਿੰਦਾ ਵੀ 15-14 ਦਿਨਾਂ ਬਾਅਦ ਤੁਸੀਂ ਪੇਮੈਂਟ ਕਰੋ ਇੱਕ ਬੰਨੇ ਕਿਸਾਨੀ ਘਾਟੇ ਮੰਦਾ ਸੌਦਾ ਤੁਸੀਂ ਪੇਮੈਂਟ ਹੀ ਨਹੀਂ ਕਰਦੇ ਫਿਰ ਉਹ ਜਾਮ ਲੱਗੂਗਾ 21 ਉਹ ਨਵੰਬਰ ਦਾ 18 ਨਵੰਬਰ ਨੂੰ ਉਹ ਲੱਗੂਗਾ 21 ਨੂੰ ਸਾਡੇ ਵਾਲਾ ਪ੍ਰੋਗਰਾਮ ਦਸੰਬਰ ਦਾ ਹੈਗਾ ਤੇ ਇਹ ਨਾਊਂਸਮੈਂਟਾਂ ਸਿਗੀਆਂ ਜਿਹੜੀਆਂ ਸੀ ਕਰਨੀਆਂ ਸੀਗੀਆਂ ਜਿਹਦੇ ਵਾਸਤੇ ਆਪਾਂ ਜਿਹੜਾ ਅੱਜ ਇੱਥੇ ਪ੍ਰੈਸ ਕਾਨਫਰੰਸ ਸੱਦੀ ਸੀਗੀ ਤੋਂ ਆਉਣ ਵਾਲੇ ਸਮੇਂ ਵਿੱਚ ਅੰਦੋਲਨ ਵੱਡਾ ਵਿਆਪਕ ਹੋਊਗਾ ਧੰਨਵਾਦ ਜੀ ਹਾਂ ਕੌਮਨ ਸਾਹਿਬ ਮੋਰਚੇ ਦੇ ਵਿੱਚ ਹਾਂ ਕੌਮਨ ਸਾਹਿਬ ਮੋਰਚੇ ਨੇ 14 ਨੂੰ ਜਿਹੜਾ ਬਾ ਉਹ ਦਿੱਲੀ ਦੇ ਵਿੱਚ ਮਾਰਚ ਕਰਨ ਦਾ ਫੈਸਲਾ ਕੀਤਾ ਉਹਦੇ ਵਿੱਚ ਵੀ ਸਾਡੀਆਂ तमाम ਜਥੇਬੰਦੀਆਂ ਸਾਡੀ ਜਥੇਬੰਦੀ ਵੀ ਪੰਜਾਬ ਦੇ ਵਿੱਚੋਂ ਜਥਾ ਲੈ ਕੇ ਉਹਨਾਂ ਸ਼ੰਭੂ ਇਕੱਠੇ ਹੁੰਦਾ ਫੈਸਲਾ ਕੀਤਾ ਵਾ ਉਹਦੇ ਵਿੱਚ ਅਸੀਂ ਵੀ ਸ਼ਾਮਲਿਤ ਕਰਾਂਗੇ ਅਸੀਂ ਚਾਹੁੰਦੇ ਜਿੰਨੇ ਵੀ ਜਿਹੜਾ ਵਾ ਵੱਖਰੇ ਵਿਚਾਰਾਂ ਵਾਲੇ ਲੋਕ ਜੇਲਾਂ ਦੇ ਅੰਦਰ ਹੈਗੇ ਆ ਕੋਈ ਵੀ ਧਰਮ ਜਾਤਨਾ ਸੰਬੰਧ ਉਹਨਾਂ ਨੂੰ ਰਿਹਾ ਕੀਤਾ ਜਾਣਾ ਇਸੇ ਤਰੀਕੇ ਨਾਲ ਬੰਦੀ ਸਿੰਘ ਹੈ ਜਿਹੜੇ ਆਪਣੀਆਂ ਸਜ਼ਾਆਂ ਮਾ ਡਬਲ ਡਬਲ ਕੱਟ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਉਹਦੇ ਲਈ ਕਮਿੰਦ ਸਾਹਿਬ ਮੋਰਚਾ ਮੇਨ ਗਵਾਹੀ ਕਰ ਰਿਹਾ ਅਸੀਂ ਸਪੋਰਟਡ ਰੋਲ ਅਦਾ ਕਰਦੇ ਹੋਏ ਜਥਾ ਭੇਜਾਂਗੇ ਉਹਦੇ ਵਿੱਚ